ਭਾਜੀ, ਇਹ ਸਵਾਲ ਮੈਨੂੰ ਕਿਸੇ ਨੇ ਕਿਹਾ ਨਹੀਂ ਪੁੱਛਣ ਲਈ, ਪਰ ਮੇਰਾ ਦਿਲ ਕਹਿੰਦਾ ਹੈ। ਭਾਜੀ, ਤੁਸੀਂ ਪਹਿਲਾਂ ਹੀ ਫੀਮੇਲ ਦੇ ਕਰੈਕਟਰ ਕੀਤੇ ਹੈ, ਹੁਣ ਸੌਖਾ ਹੋ ਗਿਆ ਕਰਨਾ ਕਿ ਹੋਰ ਔਖਾ ਹੈ?
ਨਹੀਂ ਨਹੀਂ, ਇਹ ਸੌਖਾ ਕੁਝ ਵੀ ਨਹੀਂ ਕਹਿੰਦੇ ਵਿੱਚ।
ਅੱਛਾ।
ਬਿਲਕੁਲ ਹੀ ਤੁਹਾਨੂੰ ਜੋ ਤੁਸੀਂ ਐਂ ਕਹਿ ਲਓ ਕਿ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲ ਕੇ ਕਰਨਾ ਪੈਂਦਾ। ਪਹਿਲਾਂ ਤਾਂ ਆਪ ਨੂੰ ਸ਼ੀਸ਼ੇ 'ਚ ਦੇਖ ਕੇ ਸੰਗ ਆਉਂਦੀ ਜਾਂਦੀ ਆ, ਬਟ ਹੌਲੀ ਹੌਲੀ ਐਤਕੀ ਮੇਰੇ ਨਾਲ ਜੱਗੀ ਸੀ, ਪਿਛਲੀ ਵਾਰ ਕਰਮਜੀਤ ਵੀਰਾ ਸੀ, ਸੋ ਇਹਨਾਂ ਤੋਂ ਸਿੱਖਣ ਨੂੰ ਮਿਲ ਜਾਂਦਾ, ਨਾਲ ਨਾਲ ਕਰਦੇ ਰਹੀਦਾ, ਬਟ ਮਜ਼ਾ ਆਉਂਦਾ ਕਰਕੇ।
ਅੱਛਾ।
ਹਾਂਜੀ, ਓਵਰਆਲ ਜਦੋਂ ਸਕਰੀਨ ਤੇ ਆਉਂਦਾ ਫਿਰ ਲੋਕਾਂ ਦਾ ਰਿਸਪੌਂਸ ਦੇਖੀਦਾ।
ਯੈਸ,
ਪਿਛਲੀ ਫਿਲਮ ਮੈਨੂੰ ਲੱਗਦਾ ਕਿ ਅੱਜ ਤੱਕ ਮੇਰਾ ਕੋਈ ਰੋਲ ਇੰਨਾ ਐਪਰੀਸ਼ੀਏਟ ਨਹੀਂ ਹੋਇਆ ਸੀ ਜਿੰਨਾ ਪਿਛਲੀ ਫਿਲਮ ਦੇ ਵਿੱਚ ਹੋਇਆ ਸੀਗਾ, ਕਿਉਂਕਿ ਉਹ ਇੱਕ ਐਕਟਰ ਨੂੰ ਉਹ ਹੌਸਲੇ ਦੀ ਲੋੜ ਹੁੰਦੀ ਆ, ਔਰ ਇੱਕ ਐਕਟਰ ਲਈ ਇੱਕ ਇਹ ਚੀਜ਼ ਵੀ ਆ ਕਿ ਇਹ ਤੋਂ ਬਾਅਦ ਤੁਹਾਨੂੰ ਇੱਕ ਕੌਨਫੀਡੈਂਸ ਮਿਲਦਾ ਕਿ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਅਗਰ ਮੈਂ ਆਊਟ ਆਫ ਜ਼ੋਨ ਜਾ ਕੇ ਕਰ ਸਕਦਾ ਤਾਂ ਫਿਰ ਕੁਝ ਵੀ ਕਰ ਸਕਦੇ ਹਾਂ।
ਉਹੀ ਹੌਸਲਾ ਹੈ।
ਸੋ ਤਾਂ ਕਰਕੇ ਇਹ ਫਿਲਮ ਵੀ ਮੈਂ ਤਾਂ ਚੂਜ਼ ਕੀਤੀ ਸੀ, ਕਰ ਸਕਦੇ ਹਾਂ।
ਵਾਹ, ਬਿਲਕੁਲ
ਜੀ।
ਔਰ ਪਿਛਲੀ ਫਿਲਮ ਦੇ ਵਿੱਚ ਮੇਰਾ ਰੋਲ ਹੀ ਇਹ ਸੀ ਕਿ ਮੈਂ ਜੱਸੀ ਹੁਣਾਂ ਨਾਲ ਆਸ਼ਕੀ ਕਰਦਾ, ਔਰ ਐਨੀ ਸੋਹਣੀ ਕੁੜੀ ਲੱਗ ਰਿਹਾ ਸੀ ਨਾ ਜੱਸੀ, ਮੈਂ ਅੱਜ ਕਹਿੰਦਾ ਮੈਂ ਸੱਚੀ ਦਿਲੋਂ ਕੀਤੇ ਸੀ ਉਹ ਸੀਨ ਸਾਰੇ।
ਜੱਸੀ ਸਰ ਤੇ ਜਗਜੀਤ ਸਰ, ਇਸ ਸਾਈਡ ਮੇਰਾ ਵੀ ਇੱਕ ਸਵਾਲ ਹੈ ਦੋਨਾਂ ਨੂੰ। ਦੋਨੋਂ ਕੁੜੀਆਂ ਬਣੇ ਸੀਗੇ, ਰਾਈਟ? ਮੂਵੀ ਦੇ ਵਿੱਚ ਬਣੇ। ਜਿੱਦਾਂ ਕੁੜੀਆਂ ਨੂੰ ਨਾ ਬ੍ਰਾਂਡ ਬਹੁਤ ਪਸੰਦ ਆ ਕਿ ਇਹ ਕਲਰ ਦੀ ਲਿਪਸਟਿਕ ਹੋਵੇ, ਇਹ ਕਲਰ ਦਾ ਫਾਊਂਡੇਸ਼ਨ ਹੋਵੇ, ਕਿ ਤੁਸੀਂ ਵੀ ਚੂਜ਼ ਕਰ ਰਹੇ ਸੀ ਕਿ ਕੁਝ ਵੀ ਲਗਾਈ ਜਾ ਰਹੇ ਸੀ?
ਮੈਨੂੰ ਤਾਂ ਪਤਾ ਹੀ ਨਹੀਂ ਸੀ ਕੁਛ, ਮੈਨੂੰ ਤਾਂ ਚਾਅ ਹੀ ਚੜਿਆ ਹੋਇਆ ਸੀਗਾ, ਕਿਉਂਕਿ ਮੈਂ ਸ਼ੁਰੂ ਤੋਂ ਹੀ ਸੋਚੇ ਹੋਏ ਸੀ, ਮੇਰੀ ਕੋਈ ਲਿਸਟ ਬਣੀ ਹੋਈ ਹੈ ਕਿ ਜ਼ਿੰਦਗੀ 'ਚ ਕਿਹੜੇ ਕਿਹੜੇ ਕਰੈਕਟਰ ਕਰਨੇ ਨੇ ਨਾ, ਉਹਦੇ 'ਚ ਨੈਗੇਟਿਵ ਪੋਜ਼ਿਟਿਵ ਸਾਰੇ ਸੀਗੇ, ਆ ਵੀ ਉਹਨਾਂ 'ਚੋਂ ਇੱਕ ਸੀਗਾ। ਮੈਂ ਯਾਰ ਹੁਣ ਮੌਕਾ ਮਿਲਿਆ, ਇਕੱਲਾ ਰਹਿ ਗਿਆ ਸੀਗਾ। ਸੋ ਬਾਈ ਨੇ ਦੱਸਿਆ ਕਿ ਜਦੋਂ ਪਹਿਲੇ ਦਿਨ ਸੂਟ ਪਾਇਆ ਤਾਂ ਪਹਿਲੀ ਫੋਟੋ ਮੈਂ ਆਪਣੀ ਮੰਮੀ ਨੂੰ ਭੇਜੀ, ਕਹਿੰਦੀ ਤੂੰ ਤਾਂ ਮਾਸੀ ਵਰਗਾ ਲੱਗਦਾ। ਸੋ ਹਨਾ, ਸੋ ਮੇਰੀਆਂ ਚਾਰ ਮਾਸੀਆਂ ਨੇ ਹਨਾ, ਬਹੁਤ ਖੁਸ਼ ਹੋਈਆਂ, ਉਹ ਕਹਿੰਦੀ ਤੂੰ ਸਾਡੀ ਭੈਣ ਹੀ ਲੱਗਦਾ।
ਔਰ ਇਹਨਾਂ ਦੇ ਮਾਸੜ ਨੇ ਉਦੋਂ ਦੀ ਡੀਪੀ ਲਾਈ ਹੈ ਇਹਦੀ।
ਸੋ
ਵਾਹ।
ਮਾਸੜ ਤਾਂ ਹਜੇ ਵੀ ਪੁੱਛੀ ਜਾਂਦਾ ਇਹ ਕਦੋਂ ਤਿਆਰ ਹੋਣਾ ਦੁਬਾਰਾ। ਸੋ ਬਹੁਤ ਔਖਾ ਸੀਗਾ, ਮਜ਼ਾ ਵੀ ਬਹੁਤ ਆਇਆ। ਇਹ ਤਾਂ ਚਲੋ ਹਜੇ ਟ੍ਰੇਲਰ ਹੈ ਨਾ, ਜਦੋਂ ਫਿਲਮ ਤੁਸੀਂ ਦੇਖੋਗੇ ਨਾ, ਫਿਲਮ ਵਾਕਈ ਬਹੁਤ ਜ਼ਿਆਦਾ ਐਂਟਰਟੇਨਿੰਗ ਹੈ। ਜਦੋਂ ਫਿਲਮ 'ਚ ਅਸਲੀ ਮਜ਼ਾ ਤਾਂ ਉਦੋਂ ਆਉਂਦਾ ਜਦੋਂ ਆਪਾਂ ਫਿਲਮ ਦੇਖਦੇ ਆ ਨਾ, ਕਰੈਕਟਰ ਕਰਨ ਦਾ ਵੀ, ਕਿਉਂਕਿ 2-3 ਦਿਨ ਤਾਂ ਲੱਗਦੇ ਆ ਨਾ, ਤੁਸੀਂ ਬਿਲਕੁਲ ਹੀ ਇੱਕ ਆਊਟ ਆਫ ਬਾਕਸ ਜਾ ਕੇ ਚਲੇ ਜਾਂਦੇ ਹੋ। ਪਰ ਸੱਚੀ ਬਹੁਤ ਮਜ਼ਾ ਆਇਆ। ਆ ਬ੍ਰਾਂਡ ਬਰੂੰਡ ਤਾਂ ਮੈਨੂੰ ਤਾਂ ਐਂ ਸੀ ਜਿਹੜਾ ਮਰਜ਼ੀ ਹੈ, ਚਾਹੇ 19 ਸੈਕਟਰ ਚੋਂ ਲਿਆ ਚਾਹੇ 22 ਚੋਂ ਲਿਆ, ਸਾਨੂੰ ਨਹੀਂ ਸੀ ਪਤਾ ਲੱਗਦਾ ਬਹੁਤਾ, ਪਰ ਮਜ਼ਾ ਆ ਰਿਹਾ ਸੀਗਾ ਬਹੁਤ।
ਹਾਂ, ਭਲਾ ਹੈ ਨਾ, ਜੱਸੀ ਭਾਜੀ ਤਾਂ ਇਹ ਚੈਲੰਜ ਚੋਂ ਪਹਿਲਾਂ ਤੋਂ ਗੁਜ਼ਰ ਚੁੱਕੇ ਹੈ, ਤੁਸੀਂ ਇਹ ਚੈਲੰਜ ਲਿਆ ਸੀਗਾ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜੱਸੀ ਭਾਜੀ ਪੁੱਛਣ ਜਾਂਦੇ ਸੀ ਜੱਸੀ ਵੀਰਾਂ ਨੂੰ, ਇਹ ਕਿਵੇਂ ਕਰਾਂ ਮੈਂ, ਉਹ ਫੀਮੇਲ ਦੇ ਮਤਲਬ ਤੌਰ ਤੇ?
ਇਹ ਜਦੋਂ ਇਹ ਕੁੜੀ ਬਣਿਆ ਨਾ, ਸਭ ਤੋਂ ਪਹਿਲਾਂ ਗਾਣਾ ਲਾ ਕੇ ਡਾਂਸ ਕੀਤਾ।
ਅੱਛਾ,
ਇਹ ਕਹਿੰਦਾ ਮੈਂ ਸ਼ੀਸ਼ੇ 'ਚ ਦੇਖ ਕੇ ਡਾਂਸ ਕੀਤਾ। ਮੈਂ ਪੁੱਛਿਆ ਮੈਂ ਕਿਵੇਂ? ਕਹਿੰਦਾ ਮੈਂ ਸਭ ਤੋਂ ਪਹਿਲਾਂ ਗਾਣਾ ਲਾਇਆ, ਕੁੜੀਆਂ ਵਾਲਾ ਗਾਣਾ ਲਾਇਆ, ਕੋਈ ਨੱਚਣ ਵਾਲਾ।
ਹਾਂ,
ਇਹਨੇ ਘੁੰਡ ਲੈ ਕੇ ਸ਼ੀਸ਼ੇ ਦੇ ਵਿੱਚ ਪੂਰਾ ਡਾਂਸ ਕੀਤਾ। ਕਹਿੰਦਾ ਮੈਂ ਕਮ ਸੇ ਕਮ ਪਹਿਲਾਂ ਆਪਣੇ ਆਪ ਦੇ ਲਈ ਕੰਫਰਟੇਬਲ ਹੋ ਜਾਵਾਂ।
ਆ ਸੰਗ ਪੂਰੀ ਖੋਲ ਲਈ ਆਪਣੇ ਅੱਗੇ ਨੇ। ਵਾਹ,
ਉਹ ਸੀਗਾ ਗਾਣਾ ਦੇਲਾ ਗੇੜਾ।
ਅੱਛਾ, ਅਰੇ ਵਾਹ, ਹਾਂ ਬਿਲਕੁਲ ਚੱਲਦਾ ਜੀ,
ਅਸੀਂ ਵਿਆਹਾਂ 'ਚ ਜਾਂਦੇ ਆ ਨਾ, ਬਹੁਤ ਚੱਲਦਾ ਉਹ, ਤੇ ਮੈਂ ਕਿਹਾ ਅੱਜ ਮੌਕਾ ਮਿਲਿਆ ਹੀ, ਸੋ ਬਹੁਤ ਇੰਜੋਏ ਕੀਤਾ।
ਦਿੱਤੇ ਫਿਰ ਗੇੜੇ। ਕਰਮਜੀਤ ਭਾਜੀ, ਤੁਹਾਡੇ ਵੱਲੋਂ ਤੁਸੀਂ ਵੀ ਸੇਮ ਕਰੈਕਟਰ ਬਹੁਤ ਵਾਰ ਨਿਭਾ ਚੁੱਕੇ ਹੋ, ਬਹੁਤ ਤੁਸੀਂ ਵੀ ਹੰਢੇ ਹੋਏ ਹੋ ਇਸ ਕਰੈਕਟਰ ਦੇ, ਫੀਮੇਲ ਦੇ ਕਰੈਕਟਰ ਚੋਂ, ਪਰ ਤੁਹਾਡੀ ਸਲਾਹ ਇਹਨਾਂ ਦੋਨਾਂ ਚੋਂ ਜ਼ਿਆਦਾ ਕਿਹਨੇ ਮੰਨੀ ਜਾਂ ਮੰਗੀ?
ਇਹਨਾਂ ਨੂੰ ਸਲਾਹ ਦੇਣ ਦੀ ਲੋੜ ਹੀ ਨਹੀਂ, ਪੂਰੇ ਤਜਰਬੇਕਾਰ ਨੇ ਇਹ, ਐਵੇਂ ਮਰੀ ਜਾਂਦੇ ਆ ਸਾਰੀਆਂ ਗੱਲਾਂ।
ਅੱਛਾ।
ਪੂਰੇ ਵਧੀਆ, ਇਹਨਾਂ ਨੂੰ ਦੱਸਣ ਦੀ ਲੋੜ ਨਹੀਂ, ਸੂਰਜ ਨੂੰ ਦੀਵਾ ਦਿਖਾਉਣ ਦੀ ਲੋੜ ਨਹੀਂ ਹੁੰਦੀ। ਬਹੁਤ ਹੀ ਵਧੀਆ ਆਰਟਿਸਟ ਨੇ ਦੋਨੋਂ, ਬਹੁਤ ਕਮਾਲ ਦਾ ਕੰਮ ਕੀਤਾ ਤੁਸੀਂ। ਆ ਜਿਹੜਾ ਗਾਣਾ ਹੈ, ਉਹਨਾਂ ਦੇ ਵਿੱਚ ਇਹਨਾਂ ਦਾ ਐਨਰਜੀ ਲੈਵਲ ਦੇਖਿਆ ਹੋਣਾ ਤੁਸੀਂ, ਗਾਹ ਪਾ ਰੱਖਿਆ ਪੂਰੇ ਪੰਜਾਬ ਦੇ ਵਿੱਚ ਭਰਾਵਾਂ ਨੇ, ਦੋਨਾਂ ਨੇ।
ਕੀ ਬਾਤ ਹੈ ਜੀ। ਮੈਨੂੰ ਲੱਗਦਾ ਇਹ ਕਰੈਕਟਰ ਇੰਨੇ ਕੁ ਦਿਲ ਤੇ ਛਾਪ ਛੱਡਣਗੇ ਕਿ ਪੰਜਾਬ 'ਚ ਜਦੋਂ ਵੀ ਹੁਣ ਅੱਗੇ ਕੁੜੀ ਲੱਭੀ ਜਾਊਗੀ ਤਾਂ ਇਹ ਕਿਹਾ ਕਰਨਗੇ, ਸਾਨੂੰ ਜੱਸੀ ਗਿੱਲ ਵਰਗੀ ਚਾਹੀਦੀ ਹੈ, ਜਗਜੀਤ ਵਰਗੀ ਕੁੜੀ ਲੈ ਕੇ।
ਬਿਲਕੁਲ ਬਿਲਕੁਲ, ਸੱਚੀ ਹੀ ਲੱਗਦੇ ਸੀ, ਐ ਲੱਗਦਾ ਸੱਚੀ ਵਿਆਹ ਕਰਾ ਲਈਏ ਇਹਦੇ ਨਾਲ।
ਅੱਛਾ ਜੀ, ਓਹੋ।
ਜੱਸੀ ਸਰ, ਮੈਂ ਨਾਲ ਨਾਲ ਦੱਸੂੰਗੀ ਤੁਹਾਨੂੰ ਕਿ ਸੋਨਮ ਬਾਜਵਾ ਨੇ ਇਹਨਾਂ ਨੂੰ ਕੰਪੀਟੀਸ਼ਨ ਦਿੱਤਾ ਕਿ ਕੁੜੀਆਂ ਨੂੰ ਇਹ ਕੰਪੀਟੀਸ਼ਨ ਦੇ ਰਹੇ ਸੀ। ਇੰਸਟਾਗ੍ਰਾਮ ਤੇ ਮੈਂ ਉਹਨਾਂ ਦੀ ਸਟੋਰੀ ਦੇਖੀ ਸੀ।
ਬਿਲਕੁਲ।
ਤੇ ਤੁਸੀਂ ਵਾਕਈ ਕੁੜੀਆਂ ਨੂੰ ਕੰਪੀਟੀਸ਼ਨ ਦੇ ਰਹੇ ਹੋ ਤੇ ਬਹੁਤ ਵਧਾਈਆਂ ਤੁਹਾਨੂੰ, ਕਿਉਂਕਿ ਥਰਡ ਪਾਰਟ, ਮੈਂ ਹਮੇਸ਼ਾ ਕਹਿੰਦੀ ਆ, ਪਹਿਲਾ ਪਾਰਟ ਬਣਾਉਣਾ ਠੀਕ ਹੈ, ਲੋਕਾਂ ਤੱਕ ਪਹੁੰਚਣਾ, ਜੋ ਅਸੀਂ ਦੂਜਾ ਬਣਾਉਂਦੇ ਆ ਤੇ ਇੱਕ ਰਿਸਕ ਫੈਕਟਰ ਤੇ ਬਣਾਉਂਦੇ ਆ, ਲੇਕਿਨ ਜੇ ਉਹ ਵੀ ਚੱਲ ਜੇ, ਤੀਜਾ ਜਦੋਂ ਪਾਰਟ ਬਣਦਾ ਹੈ, ਉਹ ਬਣਦਾ ਆਡੀਅੰਸ ਦੀ ਡਿਮਾਂਡ ਤੇ। ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ ਆਡੀਅੰਸ, ਕਮ ਔਨ।
ਯੈਸ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।